ਬਹੁਤ ਹੀ ਵਿਦਵਤਾ ਭਰਪੂਰ ਜਿਹੜਾ ਲੈਕਚਰ ਹੈ, ਉਹ ਸੁਣਿਆ, ਮੈਂ ਵੀ ਸੁਣਿਆ, ਮਾਣਿਆ। ਸੱਚਮੁੱਚ ਜਦੋਂ ਕੋਈ ਵੱਡਾ ਬੰਦਾ ਬੋਲਦਾ ਹੈ ਤਾਂ ਉਹਨਾਂ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਇਹਨਾਂ ਨੇ ਹੈਰੀਅਟ ਬੀਚਰ ਸਟੋਵ ਤੋਂ ਲੈ ਕੇ ਪਲੈਟੋ, ਅਰਸਤੂ, Ezra Pound, T.S. Eliot, Aristotle, George Orwell, Kafka, P.B. Shelley, Shakespeare, ਬਹੁਤ ਸਾਰੇ ਦੁਨੀਆ ਦੇ ਦਾਰਸ਼ਨਿਕਾਂ ਤੇ ਚਿੰਤਕਾਂ ਤੇ ਅਦੀਬਾਂ ਦੇ ਹਵਾਲੇ ਨਾਲ ਗੱਲਬਾਤ ਕੀਤੀ। ਸਾਡੇ ਸਾਹਿਤ ਦੇ ਗਲਿਆਰਿਆਂ 'ਚ ਇਹ ਬਹੁਤ ਘੱਟ ਵਾਪਰਦਾ ਹੈ ਕਿ ਤੁਸੀਂ ਕਿਸੇ ਕਿਤਾਬ ਤੇ ਗੱਲ ਕਰਦੇ ਹੋਏ ਬਹੁਤ ਵੱਡੇ ਪ੍ਰਸੰਗਾਂ ਦੀ ਗੱਲ ਕਰੋ। ਇਹਦੇ ਲਈ ਬਹੁਤ ਜ਼ਿਆਦਾ ਸਟੱਡੀ ਦੀ ਜ਼ਰੂਰਤ ਹੁੰਦੀ ਹੈ ਤੇ ਸਾਨੂੰ ਮਾਣ ਹੈ ਕਿ ਸਾਡੇ ਸਮੇਂ 'ਚ ਪ੍ਰੋਫੈਸਰ ਬਾਬਾ ਸਿੰਘ ਵਰਗੇ ਬੰਦੇ ਨੇ, ਜਿਨ੍ਹਾਂ ਕੋਲੇ ਵਿਸ਼ਵ ਸਾਹਿਤ ਦੀ, ਵਿਸ਼ਵ ਸਰੋਕਾਰਾਂ ਦੀ ਇੰਨੀ ਡੂੰਘੀ ਸਮਝ ਹੈ। ਤਸਵੀਰ ਦੇ ਕਈ ਪਾਸੇ ਹੁੰਦੇ ਨੇ, ਜਿਨ੍ਹਾਂ ਚੋਂ ਇੱਕ ਪਾਸਾ ਬਲਵੰਤ ਸਾਨੀਪੁਰ ਦੀ ਕਵਿਤਾ ਦਾ ਪ੍ਰੋਫੈਸਰ ਬਾਬਾ ਸਿੰਘ ਹੋਰਾਂ ਨੇ ਸਾਡੇ ਸਾਹਮਣੇ ਪੇਸ਼ ਕੀਤਾ ਹੈ, ਹਰਫ ਬੋਲਦੇ ਰਹਿਣਗੇ। ਬਿਨਾਂ ਸ਼ੱਕ ਹਰਫਾਂ ਦਾ ਧਰਮ ਹੈ ਜਿਹੜਾ ਬੋਲਣਾ ਹੀ ਹੁੰਦਾ ਹੈ ਤੇ ਸਾਨੂੰ ਮਾਣ ਹੈ ਕਿ ਸਾਡੇ ਕੋਲੇ ਹਰਫਾਂ ਦੇ ਬੋਲਣ ਦੀ ਬਹੁਤ ਲੰਮੀ ਪਰੰਪਰਾ ਹੈ। ਗੁਰੂ ਨਾਨਕ ਸਾਹਿਬ ਦੇ ਬੋਲ ਯਾਦ ਆਉਂਦੇ ਨੇ, "ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ।" ਬਾਬਾ ਫਰੀਦ ਵਰਗਾ ਸੂਫੀ ਪੋਇਟ ਵੀ ਬੋਲਦਾ ਕਿ "ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ।" ਉਸ ਤੋਂ ਬਾਅਦ ਬੁੱਲ੍ਹੇ ਸ਼ਾਹ ਤੇ ਸੁਰਜੀਤ ਪਾਤਰ ਤੱਕ, ਸੱਚ ਆਖਿਆਂ ਭਾਂਬੜ ਮਚਦਾ ਹੈ, ਝੂਠ ਆਖਾਂ ਤਾਂ ਕੁਝ ਬਚਦਾ ਹੈ। ਜਚ ਜਚ ਕੇ ਜੀਭਾ ਕਹਿੰਦੀ ਹੈ, ਮੂੰਹ ਆਈ ਬਾਤ ਨਾ ਰਹਿੰਦੀ ਹੈ। ਤੇ ਸਾਡੇ ਸਮਿਆਂ ਦੇ ਵਿੱਚ ਲਹਿੰਦੇ ਪੰਜਾਬ ਦਾ ਇੱਕ ਸ਼ਾਇਰ ਹੈ ਮਕਸੂਦ ਚੌਧਰੀ, ਉਹ ਵੀ ਹਰਫਾਂ ਦੇ ਬੋਲਣ ਦੀ ਇਸ ਰਵਾਇਤ ਨੂੰ ਕਾਇਮ ਰੱਖਦਾ ਹੈ। ਜਦੋਂ ਜ਼ੁਬਾਨ ਬੰਦੀਆਂ ਦਾ ਦੌਰ ਹੈ, ਜਦੋਂ ਕਿਸੇ ਨੂੰ ਬੋਲਣ ਤੇ ਜੇਲ੍ਹ ਦੇ ਵਿੱਚ ਬੰਦ ਕਰਤਾ ਜਾਂਦਾ ਹੈ, ਉਹਦੇ ਪਰਚੇ ਦਰਜ ਕਰ ਲਏ ਜਾਂਦੇ ਨੇ, ਉਹੋ ਜਿਹੇ ਦੌਰ ਦੇ ਵਿੱਚ ਸ਼ਾਇਰ ਹਮੇਸ਼ਾ ਬੋਲਦੇ ਨੇ, ਹਰਫ ਹਮੇਸ਼ਾ ਬੋਲਦੇ ਨੇ। ਤੇ ਮਕਸੂਦ ਚੌਧਰੀ ਦਾ ਸ਼ੇਰ ਹੈ ਕਿ ਸੋਚਾਂ ਦੀ ਮਈਅਤ ਨੂੰ ਚਾ ਕੇ ਹੁਣ ਮੈਂ ਕਿਹੜੇ ਦਰ ਜਾਵਾਂਗਾ, ਜੇ ਬੋਲਾਂ ਤਾਂ ਮਾਰ ਦੇਣਗੇ, ਨਾ ਬੋਲਾਂ ਤਾਂ ਮਰ ਜਾਵਾਂਗਾ।
ਸੋ ਇਹੋ ਜਿਹੇ ਦੌਰ ਦੇ ਵਿੱਚ ਜਦੋਂ ਕੋਈ ਲੇਖਕ ਕੁਝ ਲਿਖਦਾ ਹੈ ਤੇ ਉਸ ਲਿਖੇ ਹੋਏ ਨੂੰ ਅਸੀਂ ਪੜ੍ਹਦੇ ਹਾਂ, ਮਾਣਦੇ ਹਾਂ ਜਾਂ ਉਹਦਾ ਅਧਿਐਨ ਕਰਦੇ ਹਾਂ, ਤਾਂ ਪਹਿਲਾ ਸਵਾਲ ਜਾਂ ਪਹਿਲਾ ਨਜ਼ਰੀਆ ਜਾਂ ਪਹਿਲਾ ਦ੍ਰਿਸ਼ਟੀਕੋਣ ਤਾਂ ਇਹੀ ਹੈ ਪ੍ਰੋਫੈਸਰ ਬਾਬਾ ਸਿੰਘ ਵਾਲਾ ਕਿ ਉਹ ਬੰਦਾ ਕਿਸ ਧਿਰ ਦਾ ਪ੍ਰਵਕਤਾ ਹੈ, ਉਹ ਬੰਦਾ ਕਿਹੜੇ ਪਲੇਟਫਾਰਮ ਤੋਂ ਬੋਲ ਰਿਹਾ ਹੈ। ਤੇ ਇਸ ਨਜ਼ਰੀਏ ਤੋਂ ਬਿਨਾਂ ਸ਼ੱਕ ਬਲਵੰਤ ਸਾਨੀਪੁਰ ਉਹਨਾਂ ਧਿਰਾਂ ਦਾ ਪ੍ਰਵਕਤਾ ਹੈ ਜਿਹੜੇ ਹਮੇਸ਼ਾ ਮਨੁੱਖੀ ਸਰੋਕਾਰਾਂ ਦੀ ਲੜਾਈ ਲੜਦੇ ਆਏ ਨੇ। ਸੁਕਰਾਤ ਤੋਂ ਲੈ ਕੇ ਹੁਣ ਤੱਕ ਬਹੁਤ ਲੋਕ ਯੁੱਧ ਖੇਤਰ ਦੇ ਵਿੱਚ ਲੜ ਰਹੇ ਨੇ ਤੇ ਬਹੁਤ ਸਾਰੇ ਲੋਕ ਸ਼ਬਦਾਂ ਰਾਹੀਂ ਉਹ ਲੜਾਈਆਂ ਲੜ ਰਹੇ ਨੇ, ਤੇ ਬਲਵੰਤ ਸਾਨੀਪੁਰ ਵੀ ਉਸ ਪਰੰਪਰਾ ਦਾ ਹਿੱਸਾ ਹੈ, ਉਸ ਪਰੰਪਰਾ ਦਾ ਅਗਲਾ ਪ੍ਰਵਕਤਾ ਹੈ। ਮੈਂ ਉਸ ਨਜ਼ਰੀਏ ਤੋਂ ਇਹਨਾਂ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਦਾ ਹਵਾਲਾ ਦਿੱਤਾ। ਮੈਂ ਵੀ ਕੁਝ ਉਹਨਾਂ ਦੀਆਂ ਕਵਿਤਾਵਾਂ ਦੇ ਹਵਾਲੇ ਦੇ ਸਕਦਾ, ਪਰ ਮੈਨੂੰ ਲੱਗਦਾ ਗੱਲ ਬਹੁਤ ਲੰਬੀ ਹੋ ਜਾਊਗੀ। ਪਰ ਫਿਰ ਵੀ ਕਿਤੇ ਕਿਤੇ ਵਿੱਚ ਜਿਵੇਂ ਉਹਨਾਂ ਨੇ ਕਿਤੇ ਲਿਖਿਆ ਕਿ ਜਿਉਣਾ ਹੈ ਤਾਂ ਮਰਨਾ ਸਿੱਖੋ, ਸਿਰ ਆਈ ਤੋਂ ਲੜਨਾ ਸਿੱਖੋ। ਇਸੇ ਤਰ੍ਹਾਂ ਉਹਨਾਂ ਦੀ ਕਵਿਤਾ ਦੇ ਕਿਤੇ ਬੋਲ ਨੇ ਕਿ ਮੈਂ ਕਿਸੇ ਵਿਦਿਆਲੇ ਦਾ ਬੁੱਧੀਜੀਵੀ ਨਹੀਂ ਕਿ ਕਲਾਸਰੂਮ ਵਿੱਚ ਬੈਠ ਗਿਆਨ ਘੋਟਦਾ ਹੋਵਾਂ, ਮੈਂ ਤਾਂ ਕਿਰਤੀ ਹਾਂ, ਕਿਰਤੀਆਂ ਦੀ ਹੋਈ ਅਣਹੋਣੀ ਦੀ ਦਾਸਤਾਨ ਸੁਣਾਉਂਦਾ ਹਾਂ। ਹੁੰਦੀ ਲੁੱਟ ਤੇ ਪੈਂਦੀ ਕੁੱਟ ਤੇ ਗਾਲਾਂ ਦੇ ਗੀਤੜੇ ਗਾਉਣਾ ਮੇਰੀ ਆਦਤ ਹੈ। ਇਸ ਕਾਣੀ ਵੰਡ ਦੇ ਖਿਲਾਫ ਲੜਨ ਦਾ ਜੇਰਾ ਇਕੱਠਾ ਕਰਨ ਲਈ ਹਰ ਪਲ ਕਚੀਚੀਆਂ ਵੱਟਦਾ ਰਹਿਣਾ। ਮੈਂ ਕਵੀ ਨਹੀਂ, ਪਰ ਮੈਂ ਬਹੁਤ ਦੇਰ ਤੋਂ ਇੱਕ ਕਵਿਤਾ ਲਿਖਦਾ ਅਤੇ ਲਿਖਦਾ ਰਹਾਂਗਾ ਉਸ ਕਵਿਤਾ ਦੇ ਪੂਰੀ ਹੋਣ ਤੱਕ। ਇਹੋ ਜਿਹੇ ਬਹੁਤ ਸਾਰੇ ਪੀਸ ਨੇ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ। ਉਹਨਾਂ ਦੀ ਇੱਕੋ ਹੋਰ ਕਵਿਤਾ ਦਾ ਹਵਾਲਾ ਲਵਾਂਗਾ। ਵਿਸ਼ਵ ਸਾਹਿਤ ਦੇ ਇਤਿਹਾਸ ਦੇ ਵਿੱਚ ਪਹਿਲੀ ਸੰਸਾਰ ਜੰਗ ਤੋਂ ਬਾਅਦ ਪਹਿਲੀ ਸੰਸਾਰ ਜੰਗ ਦੇ ਹਵਾਲਿਆਂ ਦੇ ਨਾਲ ਇੱਕ ਤਸਵੀਰ ਬਹੁਤ ਫੇਮਸ ਹੋਈ ਸੀ। ਜੇ ਤੁਸੀਂ ਗੂਗਲ ਤੇ ਕਦੇ ਸਰਚ ਕਰਕੇ ਦੇਖੋ, ਉਸ ਤਸਵੀਰ ਦਾ ਨਾਮ ਸੀ ਦਾ ਡੈਜ਼ਰਟਰ, ਭਗੌੜਾ। ਤਸਵੀਰ ਦਾ ਪ੍ਰਸੰਗ ਇਹ ਹੈ ਕਿ ਇੱਕ ਫੌਜੀ ਫੌਜ ਦੇ ਵਿੱਚੋਂ ਬਗਾਵਤ ਕਰ ਜਾਂਦਾ ਹੈ ਕਿ ਮੈਂ ਨਹੀਂ ਲੜਾਈ ਲੜਨੀ, ਤਾਂ ਉਹਦਾ ਕੋਰਟ ਮਾਰਸ਼ਲ ਹੁੰਦਾ ਹੈ, ਉਹਦੇ ਨਾਲ ਦੇ ਫੌਜੀ ਉਹਨੂੰ ਗੋਲੀ ਮਾਰ ਕੇ ਮਾਰ ਦਿੰਦੇ ਨੇ। ਉਹ ਤਸਵੀਰ ਸੀ। ਉਸ ਤਸਵੀਰ ਤੇ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਗਈਆਂ, ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਗਈਆਂ, ਨਾਵਲ ਲਿਖੇ ਗਏ, ਫਿਲਮਾਂ ਵੀ ਬਣੀਆਂ, ਪਰ ਉਹਨਾਂ ਦੀ ਬੁਨਿਆਦ ਉਹ ਤਸਵੀਰ ਸੀ। ਤੇ ਮੈਨੂੰ ਬਲਵੰਤ ਸਾਨੀਪੁਰ ਨੂੰ ਪੜ੍ਹਦਿਆਂ ਕਿਤੇ ਉਹ ਪ੍ਰਸੰਗ ਯਾਦ ਆਇਆ ਜਦੋਂ ਮੈਂ ਇਹਨਾਂ ਦੀ ਕਵਿਤਾ ਦੇ ਬੋਲ ਪੜ੍ਹੇ ਮੈਂ ਜੰਗ ਤੇ ਨਹੀਂ ਜਾਵਾਂਗਾ, ਮੈਂ ਨਹੀਂ ਲੜਾਂਗਾ, ਮੈਂ ਲੜ ਹੀ ਨਹੀਂ ਸਕਦਾ। ਤੂੰ ਮੈਨੂੰ ਡਰਪੋਕ ਕਹਿਣਾ ਕਹੀ ਜਾ, ਤੂੰ ਦੱਸ ਕਿਸ ਨੂੰ ਮਾਰਾਂ ਤੇ ਕਿਉਂ ਮਾਰਾਂ, ਮੇਰੇ ਆਪਣੇ ਨੇ ਸਾਰੇ ਅੰਮਾ ਜਾਏ। ਹਾਂ, ਜੇ ਤੂੰ ਚੜ੍ਹ ਕੇ ਜਾਵੇਂਗਾ ਘੁੱਗ ਵਸਦਿਆਂ ਲੋਕਾਂ ਤੇ, ਮੈਂ ਢਾਲ ਬਣਾਂਗਾ ਨਿਹੱਥਿਆਂ ਦੀ, ਤੇਰੇ ਰਾਹਾਂ ਨੂੰ ਰੋਕਾਂਗਾ, ਮੁਸ਼ਕਲਾਂ ਬਣਾਂਗਾ ਤੇਰੇ ਜ਼ੁਲਮ ਦੀ ਹਰ ਹਰਕਤ ਲਈ। ਉਹ ਦੁਨੀਆ ਦੇ ਸਿਰਫਿਰੇ ਚੌਧਰੀ, ਤੂੰ ਚਾਹੇ ਕਿਤੇ ਦਾ ਵੀ ਹੋਵੇਂ, ਤੇਰੀ ਮਾੜੀ ਨੀਅਤ ਤੇ ਲਾਲਚੀ ਨੀਤੀ ਨੂੰ ਲੋਕ ਜਾਣਦੇ ਨੇ ਚੰਗੀ ਤਰ੍ਹਾਂ। ਸੋ ਇਸ ਤਰ੍ਹਾਂ ਬਹੁਤ ਸਾਰੇ ਹਵਾਲੇ ਨੇ ਜਿਹੜੇ ਉਹਨਾਂ ਦੇ ਹਵਾਲਿਆਂ ਦੇ ਪ੍ਰਸੰਗ ਦੇ ਵਿੱਚ ਇਹੋ ਜਿਹੇ ਸੰਕੇਤ ਸਾਨੀਪੁਰ ਦੀ ਕਵਿਤਾ ਦੇ ਵਿੱਚ ਸਾਨੂੰ ਕਈ ਥਾਂ ਤੇ ਮਿਲਦੇ ਨੇ। ਪਰ ਮੈਂ ਤਸਵੀਰ ਦੇ ਦੂਜੇ ਤੇ ਤੀਜੇ ਪਾਸੇ ਵੱਲ ਆਉਣਾ। ਤਸਵੀਰ ਦਾ ਦੂਜਾ ਪਾਸਾ ਇਹ ਹੈ ਕਿ ਜਦੋਂ ਕੋਈ ਥਾਟ ਸ਼ਬਦਾਂ ਰਾਹੀਂ ਢਲ ਕੇ ਸਾਡੇ ਕੋਲੇ ਪਹੁੰਚਦਾ ਹੈ ਤਾਂ ਉਹ ਕਿਸੇ ਫਾਰਮ ਰਾਹੀਂ ਆਉਂਦਾ ਸਾਡੇ ਕੋਲ। ਬੇਸ਼ੱਕ ਪ੍ਰੋਫੈਸਰ ਬਾਬਾ ਸਿੰਘ ਹੋਰਾਂ ਨੇ ਜਾਰਜ ਔਰਵੈਲ ਦੇ ਹਵਾਲੇ ਨਾਲ ਕਿ ਮੈਂ ਕਿਉਂ ਲਿਖਦਾ ਹਾਂ, ਉਹਦੇ ਇੱਕ ਨੁਕਤੇ ਦੇ ਹਵਾਲੇ ਨਾਲ ਗੱਲ ਕੀਤੀ ਹੈ ਕਿ ਮੈਂ ਇਸ ਕਰਕੇ ਨਹੀਂ ਲਿਖਦਾ ਜਾਂ ਇਹ ਸੋਚ ਕੇ ਨਹੀਂ ਲਿਖਦਾ ਕਿ ਮੈਂ ਨਾਵਲ ਲਿਖ ਰਿਹਾ, ਪਰ ਹਰ ਥਾਟ ਨੇ ਕਿਸੇ ਵਿਧਾ ਦੇ ਵਿੱਚ ਆਉਣਾ ਹੁੰਦਾ ਹੈ। ਜਾਰਜ ਔਰਵੈਲ ਦੇ ਥਾਟ ਵੀ ਕਿਸੇ ਵਿਧਾ ਦੇ ਵਿੱਚ ਆਏ ਨੇ। ਤੇ ਇਸ ਨਜ਼ਰੀਏ ਤੋਂ ਜਦੋਂ ਅਸੀਂ ਬਲਵੰਤ ਸਾਨੀਪੁਰ ਨੂੰ ਪੜ੍ਹਦੇ ਹਾਂ, ਦੇਖੋ ਇੱਕ ਪ੍ਰਸੰਗ ਤਾਂ ਉਹ ਹੈ ਜਿਹੜਾ ਬਲਵੰਤ ਸਾਨੀਪੁਰ ਦਾ ਜਿਹੜਾ ਆਪਣਾ ਇੱਕ ਇਤਿਹਾਸ ਹੈ, ਸੰਘਰਸ਼ਾਂ ਦਾ ਇਤਿਹਾਸ, ਜਿਹਦੇ ਵਿੱਚ ਆਪਣੀ ਜ਼ਿੰਦਗੀ ਜਿਉਈ, ਉਹਦੇ ਵਿੱਚ ਉਹਦੀ ਇੱਕ ਆਈਡੀਓਲੋਜੀ ਡਿਵੈਲਪ ਹੋਈ। ਉਸ ਆਈਡੀਓਲੋਜੀ ਦੇ ਆਧਾਰ ਤੇ ਉਹਨੇ ਕਵਿਤਾ ਦੀ ਸਿਰਜਣਾ ਕੀਤੀ। ਹੁਣ ਮੇਰੇ ਸਾਹਮਣੇ ਇੱਕ ਕਿਤਾਬ ਹੈ, ਉਹਦੇ ਸ਼ਬਦਾਂ ਦੇ ਵਿੱਚ ਉਹਦੀ ਆਈਡੀਓਲੋਜੀ ਮੈਂ ਦੇਖ ਸਕਦਾ, ਪਰ ਮੇਰੇ ਸਾਹਮਣੇ ਸਭ ਤੋਂ ਪਹਿਲਾਂ ਕਵਿਤਾ ਹੈ। ਤੇ ਜਦੋਂ ਮੈਂ ਕਵਿਤਾ ਪੜ੍ਹਦਾ, ਮੈਂ ਇਸ ਗੱਲ ਤੋਂ ਸਮਝਣ ਦੀ ਕੋਸ਼ਿਸ਼ ਕਰਦਾ ਕਿ ਸਾਡੀ ਜਿਹੜੀ ਪ੍ਰਗਤੀਵਾਦੀ ਕਵਿਤਾ ਹੈ ਉਹਦੀ ਐਸਥੈਟਿਕ ਕਿੱਥੇ ਹੈ, ਉਹਦਾ ਸੋਹਜ ਕਿੱਥੇ ਹੈ। ਇਹ ਸਵਾਲ ਕਿਸੇ ਵੀ ਵਿਧਾ ਦੇ ਪ੍ਰਸੰਗ ਦੇ ਵਿੱਚ ਬਹੁਤ ਮਹੱਤਵਪੂਰਨ ਹੈ ਕਿ ਜੇ ਤੁਸੀਂ ਆਪਣੇ ਥਾਟ ਨੂੰ ਨਾਵਲ ਦੇ ਰੂਪ ਦੇ ਵਿੱਚ ਲੈ ਕੇ ਆ ਰਹੇ ਹੋ ਤਾਂ ਕੋਈ ਆਲੋਚਕ, ਕੋਈ ਵਿਸ਼ਲੇਸ਼ਕ ਉਹਨੂੰ ਇਸ ਨਜ਼ਰੀਏ ਤੋਂ ਦੇਖੂਗਾ ਕਿ ਉਹ ਨਾਵਲ ਬਣ ਸਕਿਆ ਕਿ ਨਹੀਂ ਬਣ ਸਕਿਆ। ਜੇ ਤੁਸੀਂ ਉਹਦੇ ਨਾਟਕ ਲਿਖ ਰਹੇ ਹੋ, ਅੱਜ ਜਿਨ੍ਹਾਂ ਦੀ ਆਪਾਂ ਉਦਾਹਰਨਾਂ ਦਿੰਦੇ ਹਾਂ, ਅਸੀਂ ਕਾਫਕਾ ਦੀ ਉਦਾਹਰਨ ਦਿੱਤੀ, ਅਸੀਂ ਜਾਰਜ ਔਰਵੈਲ ਦੀ ਉਦਾਹਰਨ ਦਿੱਤੀ, ਅਸੀਂ ਪੀਬੀ ਸ਼ੈਲੇ ਦੀ ਉਦਾਹਰਨ ਦਿੱਤੀ, ਅਸੀਂ ਸ਼ੇਕਸਪੀਅਰ ਦੀ ਉਦਾਹਰਨ ਦਿੱਤੀ, ਤਾਂ ਉਹ ਇਸੇ ਕਰਕੇ ਵੱਡੇ ਨੇ ਕਿ ਉਹਨਾਂ ਦੇ ਨਾਟਕ ਨਾਟਕ ਨੇ, ਉਹਨਾਂ ਦੇ ਨਾਵਲ ਨਾਵਲ ਨੇ, ਉਹਨਾਂ ਦੀਆਂ ਕਵਿਤਾਵਾਂ ਕਵਿਤਾਵਾਂ ਨੇ, ਉਹਨਾਂ ਦੇ ਵਿੱਚ ਕਵਿਤਾ ਦੀ ਜਾਂ ਨਾਵਲ ਦੀ ਜਾਂ ਨਾਟਕ ਦੀ ਐਸਥੈਟਿਕ ਹੈ।
ਤੇ ਜਦੋਂ ਮੈਂ ਇਸ ਨਜ਼ਰੀਏ ਤੋਂ ਇਸ ਕਵਿਤਾ ਨੂੰ ਪੜ੍ਹਦਾ ਤਾਂ ਮੈਨੂੰ ਤਸਵੀਰ ਦਾ ਦੂਜਾ ਪਾਸਾ ਤੇ ਤੀਜਾ ਪਾਸਾ, ਇਹਦੀਆਂ ਕਾਫੀ ਸਾਰੀਆਂ ਕਮਜ਼ੋਰੀਆਂ ਵੀ ਦਿਖਾਈ ਦਿੰਦੀਆਂ ਨੇ। ਮੈਂ ਉਹਨਾਂ ਕੁਝ ਕਮਜ਼ੋਰੀਆਂ ਤੇ ਕਿਸੇ ਕਵਿਤਾ, ਕਿਸੇ ਕਿਤਾਬ ਤੇ ਉਹਦੀਆਂ ਕਮਜ਼ੋਰੀਆਂ ਨੂੰ ਲੱਭਣਾ ਕੋਈ ਉਹਦੀ ਆਲੋਚਨਾ ਨਹੀਂ ਹੁੰਦੀ ਹੈਗੀ, ਉਹਦਾ ਇੱਕ ਐਨਾਲਿਸਿਸ ਹੁੰਦਾ ਹੈ। ਸੋ ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਵੀ ਕਰਦਾ ਕਿ ਮੇਰੀ ਗੱਲ ਨੂੰ ਉਸ ਰੂਪ ਦੇ ਵਿੱਚ ਨਹੀਂ ਲੈਣਾ ਹੈਗਾ। ਮੈਂ ਬਹੁਤ ਇਮਾਨਦਾਰੀ ਨਾਲ ਜੋ ਮੇਰੀ ਸਟੱਡੀ ਹੈ, ਮੈਂ ਬਹੁਤ ਚੰਗੀਆਂ ਕਵਿਤਾਵਾਂ ਜਿਹੜੀਆਂ ਕੋਟ ਕੀਤੀਆਂ, ਉਹਨਾਂ ਦੇ ਵਿੱਚੋਂ ਮੈਂ ਰਿਪੀਟ ਨਹੀਂ ਕੀਤੀਆਂ ਜਿਹੜੀਆਂ ਪ੍ਰੋਫੈਸਰ ਬਾਬਾ ਸਿੰਘ ਨੇ ਵੀ ਕੋਟ ਕੀਤੀਆਂ ਨੇ। ਮੈਨੂੰ ਲੱਗਦਾ ਕਿ 240 ਪੰਨਿਆਂ ਦੀ ਇਹ ਕਿਤਾਬ ਹੈ। ਇਸ ਕਿਤਾਬ ਨੂੰ ਇੱਕ ਬੇਕਿਰਕ ਸੰਪਾਦਕ ਦੀ ਜ਼ਰੂਰਤ ਸੀ। ਮੈਂ ਟਰਮ ਵਰਤ ਰਿਹਾ, ਬੇਕਿਰਕ ਸੰਪਾਦਕ। ਯੂਰਪ ਦੇ ਵਿੱਚ ਇਹ ਪਰੰਪਰਾ ਹੈ ਕਿ ਹਰ ਕ੍ਰੀਏਟਿਵ ਲਿਟਰੇਚਰ ਦੇ ਨਾਲ ਵੀ ਇੱਕ ਸੰਪਾਦਕ ਹੁੰਦਾ ਹੈ ਤੇ ਤੁਹਾਨੂੰ ਬਹੁਤ ਸਾਰੀਆਂ ਪੁਸਤਕਾਂ ਦੇ ਉੱਤੇ ਉੱਪਰ ਕ੍ਰੀਏਟਿਵ ਰਾਈਟਰ ਦਾ ਨਾਮ ਹੋਊਗਾ, ਥੱਲੇ ਉਹਦਾ ਸੰਪਾਦਕ ਦਾ ਨਾਮ ਵੀ ਹੋਊਗਾ। ਉਹਦਾ ਕਾਰਨ ਇਹ ਹੁੰਦਾ ਕਿ ਜਦੋਂ ਕੋਈ ਕ੍ਰੀਏਟਿਵ ਬੰਦਾ ਲਿਖਦਾ ਹੈ, ਜਿਵੇਂ ਸਰ ਨੇ ਇੱਕ ਬਹੁਤ ਸੋਹਣੀ ਉਦਾਹਰਨ ਦਿੱਤੀ ਟੀ.ਐਸ. ਈਲੀਅਟ ਤੇ ਇਜ਼ਰਾ ਪਾਉਂਡ ਦੀ। ਜੇ ਇਜ਼ਰਾ ਪਾਉਂਡ ਨਾ ਹੁੰਦਾ ਤਾਂ ਟੀ.ਐਸ. ਈਲੀਅਟ ਈਲੀਅਟ ਨਾ ਹੁੰਦਾ। ਟੀ.ਐਸ. ਈਲੀਅਟ ਦੇ ਈਲੀਅਟ ਹੋਣ ਲਈ ਇਜ਼ਰਾ ਪਾਉਂਡ ਦਾ ਹੋਣਾ ਜ਼ਰੂਰੀ ਸੀ। ਤੇ ਇਹ ਬਦਕਿਸਮਤੀ ਹੈ ਸਾਡੇ ਪੰਜਾਬੀ ਲਿਟਰੇਚਰ ਦੀ ਜਾਂ ਸਾਡੇ ਭਾਰਤੀ ਲਿਟਰੇਚਰ ਦੀ ਕਿ ਸਾਡੇ ਕੋਲ ਇਜ਼ਰਾ ਪਾਉਂਡ ਨਹੀਂ ਹੈਗੀ। ਅਸੀਂ ਬਹੁਤ ਕੁਝ ਲਿਖ ਲੈਂਦੇ ਆ। ਅੱਜ ਕੱਲ੍ਹ ਤਾਂ ਪੁਰਾਣੇ ਸਮੇਂ ਦੇ ਵਿੱਚ ਸਾਹਿਤ ਸਭਾਵਾਂ ਸੀਗੀਆਂ, ਕਿਤੇ ਨਾ ਕਿਤੇ ਕੋਈ ਛਿੱਲ ਤਰਾਸ਼ ਹੁੰਦੀ ਸੀ, ਪਰ ਅੱਜ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਤੁਸੀਂ ਲਿਖਦੇ ਹੋ, ਸਿੱਧਾ ਹੀ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਤੇ ਜਾਂ ਫਿਰ ਸਿੱਧੀ ਉਹ ਕਿਤਾਬ ਛਪਾਉਂਦੇ ਹੋ ਉਹਦੀ। ਤੇ ਮੈਂ ਇਸ ਗੱਲ ਤੇ ਬਹੁਤ ਹੈਰਾਨ ਵੀ ਸੀ, ਬੁੱਧ ਸਿੰਘ ਡੀਲੋ ਬੈਠਾ ਸਾਡੇ ਵਿਚਕਾਰ, ਇਸ ਕਵਿਤਾ ਦੇ ਬੈਕ ਟਾਈਟਲ ਤੇ ਇਹਨਾਂ ਦੀਆਂ ਲਾਈਨਾਂ ਨੇ। ਗੁਰਮੀਤ ਸਿੰਘ ਦਿੱਤੂਪੁਰ ਹੋਰਾਂ ਨੇ ਇਹਦੀ ਭੂਮਿਕਾ ਲਿਖੀ ਹੈ, ਪਰ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਇਹ ਦੋਨੇ ਸਾਡੇ ਆਲੋਚਕ ਹੈ, ਮੈਂ ਇਹਨਾਂ ਦੀ ਬਹੁਤ ਕਦਰ ਕਰਦਾ, ਮੈਂ ਇਹਨਾਂ ਨੂੰ ਬਹੁਤ ਪੜ੍ਹਦਾ, ਬਹੁਤ ਬੁਲੰਦ ਵਿਚਾਰ ਆਪਣੇ ਪੇਸ਼ ਕਰਦੇ ਨੇ, ਪਰ ਦੋਨਾਂ ਨੇ ਇਜ਼ਰਾ ਪਾਉਂਡ ਵਰਗੀ ਭੂਮਿਕਾ ਨਹੀਂ ਨਿਭਾਈ ਹੈਗੀ। ਮੈਨੂੰ ਲੱਗਦਾ ਇਹ ਵੀ ਇੱਕ ਨਾ ਲਿਟਰੇਚਰ ਪ੍ਰਤੀ ਸਾਡੀ ਕ੍ਰੈਡੀਬਿਲਿਟੀ ਦਾ ਮਸਲਾ ਹੈ ਕਿ ਜਦੋਂ ਤੁਸੀਂ ਸਰਟੀਫਾਈਡ ਕਰਦੇ ਹੋ ਕਿਸੇ ਚੀਜ਼ ਨੂੰ, ਬੁੱਧ ਸਿੰਘ ਡੀਲੋ ਦਾ ਤੇ ਕਮੈਂਟ ਲਿਖਣਾ ਇੱਕ ਕਿਸਮ ਦਾ ISI mark ਹੈ ਵੀ ਇਹ ਬ੍ਰਾਂਡਡ ਚੀਜ਼ ਹੈ ਇਹ, ਕਿਉਂਕਿ ਲੋਕ ਬੁੱਧ ਸਿੰਘ ਡੀਲੋ ਨੂੰ ਜਾਣਦੇ ਨੇ। ਤੇ ਜਦੋਂ ਅਸੀਂ ਇਸ ਤਰ੍ਹਾਂ ਲਿਖਦੇ ਹਾਂ ਤਾਂ ਮੈਨੂੰ ਇਹ ਲੱਗਦਾ ਹੈ ਕਿ ਲਿਖਣ ਤੋਂ ਪਹਿਲਾਂ ਸਾਨੂੰ ਲੇਖਕ ਨਾਲ ਕਈ ਸਾਰੀਆਂ ਸੀਟਿੰਗਸ ਕਰਨੀਆਂ ਚਾਹੀਦੀਆਂ ਹੁੰਦੀਆਂ ਨੇ। ਤੇ ਮੇਰਾ ਆਪਣਾ ਮੰਨਣਾ ਹੈ ਕਿ ਇਹ 240 ਪੰਨਿਆਂ ਦੀ ਕਿਤਾਬ ਦੇ ਵਿੱਚੋਂ 140 ਪੰਨੇ ਛੱਡੇ ਜਾ ਸਕਦੇ ਸੀ।
ਜੇ 140 ਪੰਨੇ ਛੱਡ ਕੇ ਇਹ ਕਿਤਾਬ 100 ਪੰਨਿਆਂ ਤੱਕ ਸਿਮਟ ਜਾਂਦੀ ਤਾਂ ਇਹ ਵੀ ਈਲੀਅਟ ਵਾਂਗੂ ਵੱਡੀ ਕਿਤਾਬ ਹੋ ਸਕਦੀ ਸੀ। ਹੁਣ ਕੁਝ ਕਵਿਤਾਵਾਂ ਦੇ ਕੁਝ ਹਵਾਲੇ ਸਰ ਨੇ ਦੇ ਦਿੱਤੇ ਤੇ ਮੈਂ ਵੀ ਦੇ ਸਕਦਾ, ਪਰ ਮੈਨੂੰ ਲੱਗਦਾ ਕਿ 125 ਦੇ ਕਰੀਬ ਕਵਿਤਾਵਾਂ ਨੇ ਇਹਦੇ ਵਿੱਚ। ਇਹਨਾਂ 125 ਦੇ ਕਰੀਬ ਕਵਿਤਾਵਾਂ ਦੇ ਵਿੱਚੋਂ 25-30 ਕਵਿਤਾਵਾਂ ਨੇ ਜਿਨ੍ਹਾਂ ਨੂੰ ਕੋਟ ਕੀਤਾ ਜਾ ਸਕਦਾ ਹੈ, ਤੇ ਬਹੁਤ ਸਾਰੀਆਂ ਕਵਿਤਾਵਾਂ ਇਹੋ ਜਿਹੀਆਂ ਨੇ, ਮੰਨ ਲਓ ਇੱਕ ਕਵਿਤਾ ਲਗਭਗ 107 ਲਾਈਨਾਂ ਦੀ ਕਵਿਤਾ ਹੈ ਉਹ, ਤੇ ਉਹਦਾ ਜਿਹੜਾ ਸਾਰਾ ਕੰਟੈਂਟ ਹੈ ਜੇ ਉਹ 10 ਲਾਈਨਾਂ 'ਚ ਵੀ ਆ ਜਾਂਦਾ, ਮੈਨੂੰ ਲੱਗਦਾ ਬਹੁਤ ਸੀ। ਤਾਂ ਮੈਂ ਕਿਹਾ ਕਿ ਇਸ ਕਿਤਾਬ ਨੂੰ ਇੱਕ ਬੇਕਿਰਕ ਸੰਪਾਦਕ ਦੀ ਜ਼ਰੂਰਤ ਸੀ। ਗੱਲਾਂ ਬਹੁਤ ਅੱਛੀਆਂ ਨੇ, ਪਰ ਮੈਨੂੰ ਲੱਗਦਾ ਇੱਕ ਰਾ ਮਟੀਰੀਅਲ ਬਣ ਗਿਆ ਜਿਹਦੇ ਵਿੱਚੋਂ ਚੀਜ਼ਾਂ ਲੱਭਣ ਦੀ ਲੋੜ ਸੀ, ਜਿਹਦੇ ਵਿੱਚੋਂ ਚੀਜ਼ਾਂ ਵਿਉਂਤਣ ਦੀ ਲੋੜ ਸੀ। ਮੈਂ ਪਿਛਲੇ ਦਿਨਾਂ 'ਚ ਇੱਕ ਇਹੋ ਜਿਹਾ ਤਜਰਬਾ ਕੀਤਾ, ਇੱਕ ਸਾਡਾ ਬਹੁਤ ਨਵਾਂ ਪੋਇਟ ਹੈ ਸੰਤੋਖ ਸੁੱਖੀ ਨੇ ਉਹ ਕਿਤਾਬ ਪੜ੍ਹੀ ਹੈ, ਗੁੱਲ ਆਬ। ਉਹਨੇ 3-4 ਸਾਲ ਪਹਿਲਾਂ ਇੱਕ ਕਿਤਾਬ ਲਿਖੀ ਤੇ ਇਸ ਤਰ੍ਹਾਂ ਹੀ ਮਤਲਬ ਇੱਕ ਇੱਕ ਕਵਿਤਾ 3-3 4-4 ਪੇਜਾਂ ਦੀ, ਉਹ ਕਈ ਦੋਸਤਾਂ ਨੇ ਪੜ੍ਹੀ ਵੀ, ਉਹਨਾਂ ਨੇ ਆਪਣੇ ਤਰੀਕੇ ਨਾਲ ਐਡੀਟਿੰਗ ਕੀਤੀ, ਆਖਰ ਉਹ ਮੇਰੇ ਕੋਲੇ ਆ ਗਈ। ਮੇਰਾ ਸਟੂਡੈਂਟ ਸੀ ਉਹ ਮੁੰਡਾ। ਮੈਂ ਦੋ ਤਿੰਨ ਵਾਰੀ ਪੜ੍ਹਿਆ ਉਸ ਨੂੰ ਤੇ ਲਗਭਗ ਸਾਲ ਕੁ ਖਰੜਾ ਮੇਰੇ ਕੋਲੇ ਪਿਆ ਰਿਹਾ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਫਿਰ ਮੈਂ ਇੱਕ ਦਿਨ ਉਹਨੂੰ ਬੁਲਾਇਆ, ਬਸ ਦੋ ਰਾਤਾਂ ਦਾ ਸਮਾਂ ਕੱਢ ਕੇ ਮੇਰੇ ਕੋਲੇ ਆ ਜਾ। ਤੇ ਅਸੀਂ ਬਹੁਤ ਬੇਕਿਰਕ ਹੋ ਕੇ ਜਿਹੜੀਆਂ ਡੇਢ ਡੇਢ, ਦੋ ਦੋ, ਤਿੰਨ ਤਿੰਨ ਪੰਨੇ ਦੇ ਕਵਿਤਾਵਾਂ ਸੀਆਂ, ਕਈਆਂ ਦੇ ਵਿੱਚੋਂ ਪੰਜ ਪੰਜ ਲਾਈਨਾਂ ਰੱਖੀਆਂ ਬਸ। ਤੇ ਉਹ ਕਿਤਾਬ ਤੁਸੀਂ ਵੀ ਪੜ੍ਹੇ ਹੋਣ ਸ਼ਾਇਦ, ਸੁੱਖੀ ਨੇ ਪੜ੍ਹੀ ਹੈ ਕਿਤਾਬ ਉਹ। ਲਿਟਰੇਚਰ ਨੂੰ ਸੰਪਾਦਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਖਾਸ ਤੌਰ ਤੇ ਜਿਹੜੇ ਬੰਦੇ ਸੰਘਰਸ਼ਾਂ 'ਚ ਕੰਮ ਕਰਦੇ ਨੇ, ਉਹਨਾਂ ਬੰਦਿਆਂ ਕੋਲੇ ਅਨੁਭਵ ਬਹੁਤ ਕਮਾਲ ਦਾ ਹੁੰਦਾ ਹੈ, ਪਰ ਉਹਨਾਂ ਕੋਲੇ ਵਿਧਾਵਾਂ ਦੀ ਸਮਝ ਨਹੀਂ ਹੁੰਦੀ ਹੈਗੀ। ਇਹ ਲਿਟਰੇਚਰ ਦੇ ਵਿੱਚ ਦੋਨੇ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨੇ ਕਿ ਤੁਹਾਡੇ ਕੋਲੇ ਬਹੁਤ ਸਾਰੇ, ਸਾਡੇ ਕੋਲੇ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਕੋਲੇ ਐਸਥੈਟਿਕ ਦੀ ਸਮਝ ਤਾਂ ਹੈਗੀ ਹੈ ਪਰ ਅਨੁਭਵ ਨਹੀਂ ਹੈਗਾ। ਇਹੋ ਜਿਹਾ ਬਹੁਤ ਕਿਤਾਬਾਂ ਛਪ ਰਹੀਆਂ ਨੇ, ਧੜਾ ਧੜ ਇਹੋ ਜਿਹੀਆਂ ਕਿਤਾਬਾਂ ਛਪ ਰਹੀਆਂ ਨੇ ਕਿ ਉਹਨਾਂ ਦੇ ਪਿੱਛੇ ਆਈਡੀਓਲੋਜੀ ਨਹੀਂ ਹੈਗੀ, ਉਹਨਾਂ ਦੇ ਪਿੱਛੇ ਅਨੁਭਵ ਨਹੀਂ ਹੈਗਾ।
ਉਹਨਾਂ ਦੇ ਪਿੱਛੇ ਕੋਈ ਨਜ਼ਰੀਆ ਨਹੀਂ ਹੈਗਾ। ਪਰ ਇਹਦੇ ਉਲਟ ਦੂਜੀ ਧਾਰਾ ਇਹ ਹੈ ਕਿ ਜਿਹਦੇ ਵਿੱਚ ਅਨੁਭਵ ਤਾਂ ਉਮਰਾਂ ਦਾ ਹੈ, ਸੰਘਰਸ਼ ਤਾਂ ਉਮਰਾਂ ਦਾ ਹੈ, ਪਰ ਉਸ ਵਿਧਾ ਦੀ ਐਸਥੈਟਿਕ ਦੀ ਸਮੱਸਿਆ ਆਉਂਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿੰਨੇ ਵੀ ਸੰਘਰਸ਼ਾਂ ਨਾਲ ਜੁੜੇ ਹੋਏ ਬੰਦੇ ਨੇ, ਉਹਨਾਂ ਦਾ ਜਦੋਂ ਲਿਟਰੇਚਰ ਆਉਣਾ ਚਾਹੀਦਾ ਤਾਂ ਉੱਥੇ ਉਹਦੇ ਨਾਲ ਇੱਕ ਵਿਧਾ ਦਾ ਬੰਦਾ ਸੰਪਾਦਕ ਦੇ ਤੌਰ ਤੇ ਜੇ ਹੋਵੇ ਤਾਂ ਮੈਨੂੰ ਲੱਗਦਾ ਕਿ ਇਹ ਕਿਤਾਬ ਇਸ ਤੋਂ 10 ਗੁਣਾ ਵੱਧ ਖੂਬਸੂਰਤ ਹੋ ਸਕਦੀ ਸੀ, ਜਿੰਨਾ ਇਸ ਕਿਤਾਬ ਦੇ ਪਿੱਛੇ ਅਨੁਭਵ ਪਿਆ ਤੇ ਆਈਡੀਓਲੋਜੀ ਪਈ ਹੈ। ਮੈਂ ਕੁਝ ਹਵਾਲਿਆਂ ਦੇ ਨਾਲ ਆਪਣੀ ਗੱਲ ਕਰੂੰਗਾ। ਜਿਵੇਂ ਆਈਡੀਓਲੋਜੀ ਦੀ ਪੱਧਰ ਤੇ ਮੈਂ ਗੱਲ ਕਰਦਾ, ਇਸ ਕਿਤਾਬ ਦੇ ਵਿੱਚ ਸਾਰੀ ਕਿਤਾਬ ਮਾਰਕਸਵਾਦੀ ਨਜ਼ਰੀਏ ਤੋਂ ਲਿਖੀ ਹੋਈ ਹੈ। ਮਾਰਕਸਵਾਦ ਦਾ ਨਜ਼ਰੀਆ ਪਦਾਰਥਵਾਦ ਦਾ ਨਜ਼ਰੀਆ ਹੈ ਤੇ ਪਦਾਰਥਵਾਦੀ ਨਜ਼ਰੀਏ ਤੋਂ ਇਹ ਕਵਿਤਾ ਕਈ ਥਾਵਾਂ ਤੇ ਬਹੁਤ ਕਮਾਲ ਦਾ ਵਿਅੰਗ ਕਰਦੀ ਹੈ। ਇੱਕ ਥਾਂ ਤੇ ਇੱਕ ਲਾਈਨ ਆਉਂਦੀ ਹੈ ਕਿ ਅੰਨ੍ਹਾ ਤੇ ਬੋਲਾ ਹੈ ਸਾਡੇ ਹਿੱਸੇ ਦਾ ਰੱਬ, ਪਰ ਦੂਜੇ ਪਾਸੇ ਕਰਤੇ ਦੀ ਇਸ ਕੁਦਰਤ ਦਾ ਮੈਂ ਲੱਖਾਂ ਸ਼ਗਨ ਮਨਾਉਂਦਾ ਹਾਂ, ਕਰਤੇ ਦੀ ਮਸਤੀ ਪਹਿਚਾਨ, ਇਹ ਸਭ ਕਾਦਰ ਦੇ ਕਮਾਲ ਦੀ ਹੀ ਕਰਾਮਾਤ ਹੈ। ਹੁਣ ਇਹ ਚੀਜ਼ਾਂ ਇੱਕ ਦੂਜੇ ਨੂੰ ਕੰਟਰਾਡਿਕਟ ਕਰਦੀਆਂ ਨੇ। ਤੁਹਾਡੀ ਕਵਿਤਾ ਪਦਾਰਥਵਾਦ ਤੇ ਵਿਚਾਰਵਾਦ ਦੇ ਵਿਚਕਾਰ ਆ ਕੇ ਲਟਕ ਜਾਂਦੀ ਹੈ। ਇਹੋ ਜਿਹੇ ਕਿੰਨੇ ਨੁਕਤੇ ਨੇ। ਇੱਕ ਪਾਸੇ ਕਵਿਤਾ ਵਰਗ ਵੰਡ ਦੀ ਗੱਲ ਕਰਦੀ ਹੈ, ਸਾਰੀ ਕਵਿਤਾ ਦੇ ਵਿੱਚ ਵਰਗ ਵੰਡ ਹੈ ਕਿ ਦੁਨੀਆ ਦੇ ਵਿੱਚ ਇੱਕ ਲੁੱਟੇ ਜਾਣ ਵਾਲੀ ਧਿਰ ਹੈ ਤੇ ਇੱਕ ਲੁੱਟਣ ਵਾਲੀ ਧਿਰ ਹੈ। ਪਰ ਦੂਜੇ ਪਾਸੇ ਕਵਿਤਾ ਫਿਰ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ। ਖਾਸ ਤੌਰ ਤੇ ਜਿਹੜੇ ਸਾਡੇ ਨਾਇਕ ਨੇ, ਨਾਨਕ, ਭਗਤ ਸਿੰਘ, ਮੈਨੂੰ ਲੱਗਦਾ ਹੁੰਦਾ ਹੈ ਕਿ ਇਹ ਕਦੇ ਸਰਬ ਸਾਂਝੀਵਾਲ ਸਾਰਿਆਂ ਦੇ ਸਾਂਝੇ ਨਾਇਕ ਨਹੀਂ ਹੈਗੇ। ਇਹ ਮਲਕ ਭਾਗੂ ਦੀ ਧਿਰ ਦੇ ਨਾਇਕ ਨਹੀਂ ਹੈਗੇ, ਇਹ ਭਾਈ ਲਾਲੋ ਦੀ ਧਿਰ ਦੇ ਨਾਇਕ ਨੇ। ਤੇ ਜੇ ਅਸੀਂ ਇਹਨਾਂ ਨੂੰ ਮਲਕ ਭਾਗੂ ਦੀ ਧਿਰ ਦੇ ਨਾਇਕ ਵੀ ਬਣਾਵਾਂਗੇ, ਜਿਹੜੀ ਕਿ ਵੱਡੇ ਪੱਧਰ ਤੇ ਕੋਸ਼ਿਸ਼ਾਂ ਚੱਲਦੀਆਂ ਨੇ, ਤਾਂ ਅਸੀਂ ਆਪਣੇ ਨਾਇਕਾਂ ਨੂੰ ਮਾਰ ਰਹੇ ਹੋਵਾਂਗੇ। ਇਹ ਸਵਾਲ ਮਤਲਬ ਇਸ ਕਵਿਤਾ ਦੇ ਪ੍ਰਸੰਗ ਦੇ ਵਿੱਚ ਵੀ ਆਉਂਦਾ ਹੈ ਕਿ ਇੱਕ ਪਾਸੇ ਅਸੀਂ ਨਾਨਕ ਨੂੰ ਭਾਈ ਲਾਲੋ ਦੀ ਧਿਰ ਦਾ ਨੁਮਾਇੰਦਾ, ਉਹਦਾ ਪ੍ਰਤੀਨਿਧ ਬਣਾਉਂਦੇ ਆ ਤੇ ਦੂਜੇ ਪਾਸੇ ਫਿਰ ਅਸੀਂ ਉਸ ਨੂੰ ਸਰਬ ਸਾਂਝੀਵਾਲ ਕਹਿ ਦਿੰਦੇ ਆ। ਇਹ ਇੱਕ ਬਹੁਤ ਵੱਖਰੀ ਤਰ੍ਹਾਂ ਦਾ ਨੁਕਤਾ ਜਿਹੜਾ ਇਸ ਕਿਤਾਬ ਦੇ ਪ੍ਰਸੰਗ ਦੇ ਵਿੱਚ ਸਾਨੂੰ ਸਮਝਣਾ ਚਾਹੀਦਾ। ਇਸ ਤੋਂ ਬਾਅਦ ਅਗਲੀ ਗੱਲ, ਪ੍ਰੋਫੈਸਰ ਬਾਬਾ ਸਿੰਘ ਹੋਰਾਂ ਨੇ ਬਾਰ-ਬਾਰ ਸੁਰਜੀਤ ਪਾਤਰ ਦੇ ਹਵਾਲੇ ਨਾਲ ਗੱਲ ਕੀਤੀ। ਕਈ ਵਾਰੀ ਨਾ ਅਸੀਂ ਜਾਂ ਤਾਂ ਅਣਜਾਣਤਾ ਦੇ ਵਿੱਚ ਅਸੀਂ ਬਹੁਤ ਸਾਰੀਆਂ ਸਵੀਪਿੰਗ ਸਟੇਟਮੈਂਟ ਦਿੰਦੇ ਹਾਂ।
ਇਸ ਕਵਿਤਾ ਦੇ ਵਿੱਚ, ਇਸ ਕਿਤਾਬ ਦੇ ਵਿੱਚ ਸੁਰਜੀਤ ਪਾਤਰ ਦੇ ਖਿਲਾਫ ਵੀ ਸਵੀਪਿੰਗ ਸਟੇਟਮੈਂਟ ਹੈ। ਇਹ ਕਵਿਤਾ ਸੁਰਜੀਤ ਪਾਤਰ ਨੂੰ ਵੀ ਰੱਦ ਕਰਦੀ ਹੈ ਕਿ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਇਹਨੂੰ ਬਹੁਤ ਬੰਦੇ ਕ੍ਰਿਟਿਸਾਈਜ਼ ਕਰਦੇ ਨੇ, ਪਰ ਇਹ ਕਵਿਤਾ ਇੰਨੀ ਸੂਖਮ ਕਵਿਤਾ ਹੈ। ਇਹ ਕਵਿਤਾ ਸਾਡੇ ਅੱਜ ਦੇ ਸਮਿਆਂ ਦੇ ਅੰਦਰ ਬੰਦੇ ਦੇ ਅੰਦਰ ਪਈ ਦਹਿਸ਼ਤ ਨੂੰ ਮੁਖਾਤਬ ਹੈ। ਤੇ ਜਦੋਂ ਕੋਈ ਕਵੀ ਸਿੱਧਾ ਹੀ ਇਹ ਕਹਿ ਦਿੰਦਾ ਹੈ ਕਿ ਪਤੰਗਾ ਬਣ, ਇੰਨਾ ਸੱਚ ਬੋਲ ਕੇ ਬੋਲੇ ਸੁਣ ਲੈਣ, ਤਾਂ ਇਹਦਾ ਮਤਲਬ ਤੁਸੀਂ ਆਪਣੇ ਦੌਰ ਦੇ ਇੱਕ ਵੱਡੇ ਸ਼ਾਇਰ ਨੂੰ ਰੱਦ ਕਰ ਰਹੇ ਹੋ। ਇਹ ਕਵਿਤਾ ਸ਼ਿਵ ਕੁਮਾਰ ਬਟਾਲਵੀ ਨੂੰ ਰੱਦ ਕਰ ਰਹੀ ਹੈ। ਸ਼ਿਵ ਕੁਮਾਰ ਬਟਾਲਵੀ ਨੂੰ ਅਸੀਂ ਖਾਸ ਤੌਰ ਤੇ ਪ੍ਰਗਤੀਵਾਦੀ ਧਿਰਾਂ ਨੇ ਅਸੀਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਨੇ, ਅਸੀਂ ਬਹੁਤ ਧਿਰਾਂ ਨੂੰ ਰੱਦ ਕੀਤਾ ਆਪਣੇ ਸਮਿਆਂ ਦੇ ਵਿੱਚ। ਅਸੀਂ ਸ਼ਿਵ ਕੁਮਾਰ ਨੂੰ ਵੀ ਗਾਲਾਂ ਕੱਢਦੇ ਰਹੇ, ਪਰ ਅਸੀਂ ਕਦੇ ਸ਼ਿਵ ਕੁਮਾਰ ਨੂੰ ਨਿੱਠ ਕੇ ਪੜ੍ਹਿਆ ਨਹੀਂ ਹੈਗਾ। ਉਸ ਆਧਾਰ ਤੇ ਅਸੀਂ ਬਹੁਤ ਸਾਰੀਆਂ ਸਵੀਪਿੰਗ ਸਟੇਟਮੈਂਟ ਦਿੰਦੇ ਹਾਂ। ਉਹਦੀ ਕਵਿਤਾ ਹੈ ਸ਼ਿਵ ਕੁਮਾਰ ਦੀ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ, ਤੇ ਉਹਦੇ ਉਲਟ ਸ਼ਿਵ ਕੁਮਾਰ ਬਟਾਲਵੀ ਨੂੰ ਰੱਦ ਕਰਦਾ ਹੋਇਆ ਕਿ ਸਾਨੀਪੁਰ ਕਹਿ ਰਿਹਾ ਕਿ ਕੋਈ ਕੁੜੀ ਗੁੰਮ ਨਹੀਂ ਹੈਗੀ। ਹੁਣ ਜਦੋਂ ਤੁਸੀਂ ਇਹ ਕਵਿਤਾ ਦੇ ਵਿੱਚ ਤੁਸੀਂ ਰਾਂਝੇ ਨੂੰ ਰੱਦ ਕਰ ਰਹੇ ਹੋ, ਤੁਸੀਂ ਮਿਰਜ਼ੇ ਨੂੰ ਰੱਦ ਕਰ ਰਹੇ ਹੋ, ਤੁਸੀਂ ਪੂਰਨ ਤੇ ਕਾਟਾ ਫੇਰ ਰਹੇ ਹੋ, ਇੱਕ ਖਾਸ ਕਿਸਮ ਦਾ ਨਾ ਆਪਣੀ ਤਰ੍ਹਾਂ ਦਾ ਸਾਡੀ ਧਿਰ ਦਾ ਫਾਸ਼ੀਵਾਦ ਹੈ ਅਸਲ ਦੇ ਵਿੱਚ। ਇਹ ਮੈਂ ਬਹੁਤ ਸੋਚ ਸਮਝ ਕੇ ਸ਼ਬਦ ਵਰਤ ਰਿਹਾ। ਕਿਸੇ ਸਮੇਂ ਦੇ ਵਿੱਚ ਸੰਤ ਸਿੰਘ ਸੇਖੋਂ ਤੇ ਪ੍ਰੋਫੈਸਰ ਕਿਸ਼ਨ ਸਿੰਘ ਦੇ ਵਿੱਚ ਬਹੁਤ ਵੱਡਾ ਵਿਚਾਰਧਾਰਕ ਟਕਰਾਅ ਸੀ ਇਸ ਮਾਮਲੇ ਤੇ ਕਿ ਮੱਧਕਾਲ ਦੇ ਲਿਟਰੇਚਰ ਨੂੰ ਕਿਵੇਂ ਸਮਝਿਆ ਜਾਵੇ। ਤਾਂ ਪ੍ਰੋਫੈਸਰ ਕਿਸ਼ਨ ਸਿੰਘ ਦਾ ਜਿਹੜਾ ਥੀਸਸ, ਜਿਹੜਾ ਹੁਣ ਲੋਕ ਐਡਮਿਟ ਕਰ ਰਹੇ ਨੇ, ਉਹਦੀਆਂ 9 ਕਿਤਾਬਾਂ ਹੁਣ ਦੁਬਾਰੇ ਛਪੀਆਂ ਨੇ, ਸਾਹਿਤ ਅਕਾਦਮੀ ਨੇ ਦੁਬਾਰੇ 9 ਕਿਤਾਬਾਂ ਛਾਪੀਆਂ ਨੇ। ਉਹ ਗੁਰਬਾਣੀ ਦੇ ਸੱਚ ਤੇ ਫੋਕਸ ਕਰ ਰਿਹਾ ਕਿ ਗੁਰਬਾਣੀ ਨੂੰ ਅਸੀਂ ਜਿਹੜਾ ਰੱਦ ਕੀਤਾ ਨਾ ਕਿਸੇ ਦੌਰ ਦੇ ਵਿੱਚ ਧਰਮ ਦਾ, ਕਹਿ ਕੇ ਇਹ ਤਾਂ ਧਰਮ ਹੈ ਸਾਰਾ, ਉਹਦਾ ਸਾਨੂੰ ਬਹੁਤ ਖਮਿਆਜ਼ਾ ਭੁਗਤਣਾ ਪਿਆ। ਸਾਡੀਆਂ ਪ੍ਰਗਤੀਵਾਦੀ ਧਿਰਾਂ ਨੂੰ ਰਾਂਝੇ ਨੂੰ ਵੀ ਦੁਬਾਰਾ ਸਮਝਣਾ ਪਊਗਾ, ਹੀਰ ਨੂੰ ਵੀ ਦੁਬਾਰਾ ਸਮਝਣਾ ਪਊਗਾ, ਮਿਰਜ਼ਿਆਂ ਨੂੰ ਵੀ ਦੁਬਾਰਾ ਸਮਝਣਾ ਪਊਗਾ, ਸ਼ਿਵ ਕੁਮਾਰ ਨੂੰ ਵੀ ਦੁਬਾਰਾ ਸਮਝਣਾ ਪਊਗਾ, ਗੁਰਬਾਣੀ ਨੂੰ ਵੀ ਦੁਬਾਰਾ ਸਮਝਣਾ ਪਊਗਾ, ਜੇ ਅਸੀਂ ਇਸ ਤਰ੍ਹਾਂ ਦੀਆਂ ਸਵੀਪਿੰਗ ਸਟੇਟਮੈਂਟ ਦੇ ਰਹੇ ਹਾਂ ਤਾਂ।
ਇੱਕ ਬਹੁਤ ਅਹਿਮ ਮਸਲਾ ਹੈ ਕਿ ਤੁਸੀਂ ਇਸ ਤਰ੍ਹਾਂ ਕਾਟਾ ਨਹੀਂ ਫੇਰ ਸਕਦੇ ਕਿ ਸ਼ਿਵ ਕੁਮਾਰ ਤਾਂ ਇਸ਼ਕ ਦੀ ਗੱਲ ਕਰਦਾ ਰਿਹਾ ਬਸ, ਉਹ ਤਾਂ ਆਪਦੇ ਰੋਣੇ ਰੋਂਦਾ ਰਿਹਾ ਜੀ, ਉਹ ਤਾਂ ਬਿਰਹਾ ਦੀਆਂ ਗੱਲਾਂ ਕਰਦਾ ਰਿਹਾ। ਸ਼ਿਵ ਕੁਮਾਰ ਦੀਆਂ ਸੈਂਕੜੇ ਕਵਿਤਾਵਾਂ ਨੇ, ਉਹਦੀ ਆਫ ਬੀਟ ਸ਼ਾਇਰੀ ਹੈ ਜਿਹੜੀ ਉਹ ਕਦੇ ਅਸੀਂ ਪੜ੍ਹੀ ਨਹੀਂ ਹੈਗੀ। ਮੈਂ ਕਿਹੜੇ ਗੀਤ ਦੇ ਬੋਲ ਲੈ ਕੇ ਤੇਰੇ ਦਰ ਤੇ ਆਵਾਂ, ਗੁਰੂ ਗੋਬਿੰਦ ਸਿੰਘ ਨੂੰ ਲਿਖੀ ਹੋਈ ਕਵਿਤਾ ਉਹਦੀ ਕਿੱਡੇ ਕਮਾਲ ਦੀ ਕਵਿਤਾ ਹੈ। ਤੇ ਜੇ ਉਹ ਦਰਦ ਦੀ ਕਵਿਤਾ, ਜੇ ਉਹ ਵਿਸ਼ਾਦ ਦੀ ਕਵਿਤਾ ਵੀ ਲਿਖ ਰਿਹਾ, ਉਸ ਕਵਿਤਾ ਦਾ ਵੀ ਇੱਕ ਉਸ ਸਮਾਜਿਕ ਇਤਿਹਾਸਕ ਦੌਰ ਦਾ ਆਪਣਾ ਸੱਚ ਹੁੰਦਾ ਹੈ। ਜਿਹੜਾ ਵਿਸ਼ਾਦ ਹੁੰਦਾ ਹੈ, ਜਿਹੜੀ ਨਿਰਾਸ਼ਾ ਹੁੰਦੀ ਹੈ, ਇਹ ਵੀ ਬੰਦੇ ਦੀ ਇੰਡੀਵਿਜੂਅਲ ਨਹੀਂ ਹੁੰਦੀ, ਇਹ ਵੀ ਉਸ ਸਟਰਕਚਰ ਦੀ ਦੇਣ ਹੁੰਦੀ ਹੈ। ਤੇ ਵਿਸ਼ਵ ਦੇ ਇਤਿਹਾਸ ਦੇ ਵਿੱਚ, ਲਿਟਰੇਚਰ ਦੇ ਇਤਿਹਾਸ ਦੇ ਵਿੱਚ ਬਹੁਤ ਥਾਵਾਂ ਤੇ ਕਵੀਆਂ ਨੇ ਇਸ ਤਰ੍ਹਾਂ ਦੀਆਂ ਕਵਿਤਾਵਾਂ ਲਿਖੀਆਂ ਨੇ ਜਿਹੜੀਆਂ ਬੰਦੇ ਦੇ ਅੰਦਰੋਂ ਜਦੋਂ ਬੰਦਾ ਟੁੱਟਦਾ ਹੈ ਤਾਂ ਉਸ ਟੁੱਟਦੇ ਬੰਦੇ ਦੀ ਤਰਾਸਦੀ ਨੂੰ, ਉਸ ਟੁੱਟਦੇ ਬੰਦੇ ਦੀ ਚੀਕ ਨੂੰ ਉਹਨਾਂ ਕਵਿਤਾਵਾਂ ਨੇ ਆਵਾਜ਼ ਦਿੱਤੀ ਹੈ। ਦੋ ਦੋ ਕਵਿਤਾਵਾਂ ਤਾਂ ਸਿੱਧੇ ਤੌਰ ਤੇ ਰਿਪੀਟ ਹੋ ਗਈਆਂ, ਮਤਲਬ ਸੰਪਾਦਨ ਦੀ ਇੰਨੀ ਕੁ ਘਾਟ ਹੈ ਕਿ ਦੋ ਕਵਿਤਾਵਾਂ ਦੋ ਦੋ ਵਾਰੀ ਆ ਗਈਆਂ। ਇਹ ਪਤਾ ਨਹੀਂ ਨਾ ਪ੍ਰਕਾਸ਼ਕ ਨੇ ਦੇਖੀ ਇਹ ਗੱਲ ਤੇ ਸੰਪਾਦਕ ਦਾ ਕੋਈ ਹੈ ਹੀ ਨਹੀਂ ਸੀ, ਨਾ ਲੇਖਕ ਨੇ ਆਪ ਦੇਖੀ ਇਹ ਗੱਲ। ਇਸ ਤੋਂ ਬਾਅਦ ਭਾਸ਼ਾ ਦੀ ਗੱਲ ਕਰਦੇ ਹਾਂ ਇਸ ਕਿਤਾਬ ਦੇ ਹਵਾਲੇ ਨਾਲ। ਭਾਸ਼ਾ ਦੇ ਮਾਮਲੇ 'ਚ ਵੀ ਸਾਡੇ ਲੋਕਾਂ ਦਾ ਐਂ ਫਾਸ਼ੀਵਾਦੀ ਨਜ਼ਰੀਆ ਹੈ। ਅਸੀਂ ਕਹਿੰਦੇ ਹਾਂ ਕਿ ਆਹ ਸ਼ਬਦ ਕਿਉਂ ਵਰਤ ਲਿਆ ਸੀ। ਹੁਣ ਇਹਦੀ ਇੱਕ ਕਵਿਤਾ ਹੈ ਭਾਸ਼ਾ ਦੇ ਮਾਮਲੇ 'ਚ ਕਿ ਅਸੀਂ ਗਰਮ, ਗਜ਼ਬ, ਨਬਜ਼, ਨਜ਼ਰ, ਨਸੀਬ, ਨਫ਼ਰਤ, ਫਿਲਾਸਫਰ, ਸ਼ਮਸ਼ਾਨ ਘਾਟ, ਇਹ ਸ਼ਬਦ ਕਿਉਂ ਵਰਤਦੇ ਆ? ਇਹ ਤਾਂ ਪੰਜਾਬੀ ਦੇ ਸ਼ਬਦ ਨਹੀਂ ਹੈਗੇ। ਜੇ ਭਾਸ਼ਾਵਾਂ ਪ੍ਰਤੀ ਅਸੀਂ ਇੰਨੇ ਕੱਟੜ ਹੋਵਾਂਗੇ ਫਿਰ ਤਾਂ ਦੁਨੀਆ ਦੀ ਕੋਈ ਭਾਸ਼ਾ ਵੀ ਸ਼ੁੱਧ ਨਹੀਂ ਹੈਗੀ। ਭਾਸ਼ਾਵਾਂ ਤਾਂ ਜਿਉਂਦੀਆਂ ਹੀ ਇਸ ਕਰਕੇ ਨੇ ਕਿ ਭਾਸ਼ਾਵਾਂ ਦੂਜੀਆਂ ਭਾਸ਼ਾਵਾਂ ਦੇ ਸੈਂਕੜੇ ਸ਼ਬਦ ਆਪਣੇ ਅੰਦਰ ਜਜ਼ਬ ਕਰ ਲੈਂਦੀਆਂ ਨੇ ਤੇ ਇੱਕ ਇੱਕ ਸ਼ਬਦ ਦੇ ਕਿੰਨੇ ਕਿੰਨੇ ਰੂਪ ਨੇ ਸਾਡੇ ਕੋਲੇ, ਤੇ ਇੱਕ ਸਮੇਂ ਬਾਅਦ ਸਾਨੂੰ ਇਹ ਪਛਾਣਨਾ ਔਖਾ ਹੋ ਜਾਂਦਾ ਹੈ ਕਿ ਇਹ ਸਾਡੀ ਭਾਸ਼ਾ ਦਾ ਸ਼ਬਦ ਸੀ। ਇਹ ਪੰਜਾਬ ਦੇ ਪੰਜਾਬੀ ਸ਼ਬਦ ਵੀ ਸਾਡੀ ਆਪਣੀ ਭਾਸ਼ਾ ਦੇ ਨਹੀਂ ਹੈਗੇ ਫਿਰ ਤਾਂ। ਸੋ ਇਹ ਆਪਾਂ ਨੂੰ ਇਹ ਗੱਲ ਵੀ ਸੋਚਣੀ ਪੈਣੀ ਹੈ ਕਿ ਅਸੀਂ ਸ਼ਬਦਾਂ ਦੇ ਪ੍ਰਤੀ ਕਿਉਂ ਇੰਨੇ ਕੱਟੜ ਆਂ ਕਿ ਅਸੀਂ ਗਰਮ ਸ਼ਬਦ ਨਹੀਂ ਵਰਤਣਾ, ਤੱਤਾ ਸ਼ਬਦ ਵਰਤਣਾ ਹੈ। ਅਸੀਂ ਗਜ਼ਬ ਸ਼ਬਦ ਨਹੀਂ ਵਰਤਣਾ ਹੈਗਾ, ਅਸੀਂ ਨਬਜ਼ ਸ਼ਬਦ ਨਹੀਂ ਵਰਤਣਾ ਹੈਗਾ, ਅਸੀਂ ਨਫ਼ਰਤ ਦੀ ਥਾਂ ਤੇ ਘਿਰਨਾ ਵਰਤਣਾ, ਘਿਰਨਾ ਵੀ ਹਿੰਦੀ ਦਾ ਸ਼ਬਦ ਹੈ। ਫਿਰ ਇੱਕ ਕਵਿਤਾ ਦੇ ਵਿੱਚ ਸਾਨੀਪੁਰ ਗਜਬ ਸ਼ਬਦ ਨੂੰ ਰੱਦ ਕਰ ਰਿਹਾ, ਉਸ ਤੋਂ ਪਹਿਲਾਂ ਵਾਲੀ ਕਵਿਤਾ 'ਚ ਗਜਬ ਸ਼ਬਦ ਨੂੰ ਵਰਤ ਰਿਹਾ, ਕਿਉਂਕਿ ਉਹ ਜਿੱਥੇ ਵਰਤਿਆ ਉੱਥੇ ਸੁਭਾਵਿਕ ਤੌਰ ਤੇ ਵਰਤ ਲਿਆ। ਰੱਦ ਕਰਨ ਵੇਲੇ ਲੱਭ ਲੈ ਗਿਆ ਸ਼ਬਦ ਦੂਜੀ ਭਾਸ਼ਾ ਵਿੱਚੋਂ ਲਏ ਨੇ ਅਸੀਂ। ਸੋ ਇਹੋ ਜਿਹੇ ਬਹੁਤ ਸਾਰੇ ਨੁਕਤੇ ਨੇ ਇਸ ਕਵਿਤਾ ਦੇ ਪ੍ਰਸੰਗ ਦੇ ਵਿੱਚ। ਤੁਸੀਂ ਦੇਹਲੀ ਵਰਤਣਾ ਕਿ ਦਹਲੀਜ਼ ਵਰਤਣਾ, ਤੁਸੀਂ ਦਹਲੀਜ਼ ਤੇ ਪਾਬੰਦੀ ਥੋੜ੍ਹੀ ਲਾ ਦੋਗੇ। ਦੇਹਲੀ ਠੀਕ ਹੈ, ਪਰ ਦਹਲੀਜ਼ ਵੀ ਉਸੇ ਕਵਿਤਾ ਦੇ ਵਿੱਚ ਵਰਤਿਆ ਹੋਇਆ। ਸੋ ਮੈਨੂੰ ਨਹੀਂ ਪਤਾ ਸੀ ਦੂਜੀ ਕਵਿਤਾ ਹੈ, ਮੈਨੂੰ ਇਹ ਲੱਗਦਾ ਸੀ ਕਿ ਪਹਿਲੀ ਕਿਤਾਬ ਹੈ ਉਹਨਾਂ ਦੀ, ਪਰ ਜਦੋਂ ਦੂਜੀ ਕਿਤਾਬ ਵੀ ਹੈਗੀ ਹੈ ਤਾਂ ਮੈਂ ਇਹ ਗੱਲ ਐਡਮਿਟ ਕਰਦਾ ਕਿ ਇਸ ਕਿਤਾਬ ਨੂੰ ਬਹੁਤ ਵੱਡੇ ਪੱਧਰ ਤੇ ਸੰਪਾਦਨਾ ਦੀ ਜ਼ਰੂਰਤ ਸੀ। ਇਹਦੇ ਵਿੱਚੋਂ ਘੱਟੋ ਘੱਟ ਵੀ 50-60 ਕਵਿਤਾਵਾਂ ਛੱਡੀਆਂ ਜਾ ਸਕਦੀਆਂ ਸੀ, ਬਾਕੀ ਕਵਿਤਾਵਾਂ ਦੇ ਵਿੱਚੋਂ ਬਹੁਤ ਕੁਝ ਛੱਡਿਆ ਜਾ ਸਕਦਾ ਸੀ ਤੇ ਉਸ ਤੋਂ ਬਾਅਦ ਇਹ ਕਿਤਾਬ ਇਸ ਤੋਂ ਵੱਧ ਖੂਬਸੂਰਤ ਹੋ ਸਕਦੀ ਸੀ। ਮੈਂ ਬਿਲਕੁਲ ਅਖੀਰ ਤੇ ਉਹਨਾਂ ਦੀ ਹੀ ਇੱਕ ਕਵਿਤਾ ਦੇ ਨਾਲ, ਜਿਹੜੀ ਸਾਡੇ ਸਾਰੇ ਕਵੀਆਂ ਨੂੰ ਐਡਰੈਸ ਕਰਦੀ ਹੈ, ਉਹਦੇ ਨਾਲ ਆਪਣੀ ਗੱਲ ਨਿਬੇੜਦਾ। ਉਹ ਕਵਿਤਾ ਹੈ ਕਿ ਐ ਸਮੇਂ ਦੇ ਸ਼ਾਹਸਵਾਰ ਹੋਸ਼ 'ਚ ਆ, ਭੂਤ ਦੇ ਕਾਗਜ਼ਾਂ ਤੇ ਉਕਰਿਆ ਪੜ੍ਹ, ਮੈਂ ਵਰਤਮਾਨ ਦੇ ਵਰਕਿਆਂ ਦੀ ਇੱਕ ਖਾਲੀ ਕਿਤਾਬ ਹਾਂ, ਕਾਪੀ ਸਮਾਨ ਹਾਂ। ਤੇਰੀ ਬੁੱਧ ਵਿੱਚ ਜੋ ਵੀ ਵਿਚਾਰ ਹੈ, ਉਕਰਨਾ ਹੈ ਤੇਰੇ ਕਰਮ ਦੀ ਕਲਮ ਨੇ। ਤੇਰੇ ਆਚਰਣ ਦਾ ਉਹ ਖੁਲਾਸਾ ਘੜੇਗਾ ਭਵਿੱਖ ਦੀ ਰੂਪ ਰੇਖਾ। ਤੇਰੀ ਮਰਜ਼ੀ ਦਾ, ਤੇਰੀ ਹੋਸ਼ ਦਾ, ਤੇਰੀ ਸੋਚ ਦਾ ਲਿਖਿਆ ਤੇਰਾ ਚੰਗਾ ਜਾਂ ਮਾੜਾ, ਤੇਰੀ ਨਸਲ ਦੀ ਬਣੇਗਾ ਕਿਸਮਤ ਦੀ ਹੋਣੀ। ਐ ਸਮੇਂ ਦੇ ਸ਼ਾਹਸਵਾਰ ਹੋਸ਼ 'ਚ ਆ। ਸੱਚਮੁੱਚ ਸਾਹਿਤਕਾਰ ਨੂੰ ਬਹੁਤ ਹੋਸ਼ 'ਚ ਰਹਿਣ ਦੀ ਜ਼ਰੂਰਤ ਹੈ। ਜਦੋਂ ਇੱਕ ਕਿਤਾਬ ਲੋਕਾਂ ਦੇ ਵਿੱਚ ਜਾਂਦੀ ਹੈ ਤਾਂ ਉਹਨੇ ਜਾਂ ਤਾਂ ਪਾਠਕ ਪੈਦਾ ਕਰਨੇ ਹੁੰਦੇ ਨੇ ਜਾਂ ਪਾਠਕ ਮਾਰਨੇ ਹੁੰਦੇ ਨੇ। ਕਿਤਾਬ ਨੇ ਆਪਣੀ ਭੂਮਿਕਾ ਤੈਅ ਕਰਨੀ ਹੀ ਹੁੰਦੀ ਹੈ। ਸੋ ਇਸ ਕਰਕੇ ਜਦੋਂ ਸਾਡੇ ਅਨੁਭਵ ਲਿਟਰੇਚਰ ਦੀ ਕਿਸੇ ਫਾਰਮ 'ਚ ਆਉਂਦੇ ਨੇ ਤਾਂ ਉੱਥੇ ਲਿਟਰੇਚਰ ਦੀ ਜਿਹੜੀ ਐਸਥੈਟਿਕ ਹੈ, ਇਹ ਕੰਟੈਂਟ ਦੇ ਬਰਾਬਰ ਦੀ ਹੁੰਦੀ ਹੈ। ਤੁਸੀਂ ਇਕੱਲੇ ਕੰਟੈਂਟ ਦੇ ਆਧਾਰ ਤੇ, ਕੰਟੈਂਟ ਤਾਂ ਕੋਈ ਵੀ ਬੰਦਾ, ਆਪਾਂ ਸਾਰੇ ਗੱਲਾਂ ਕਰਦੇ ਹਾਂ, ਹਰ ਚੀਜ਼ ਦਾ ਕੰਟੈਂਟ ਹੁੰਦਾ ਹੈ। ਉਹੀ ਕੰਟੈਂਟ ਵਾਰਿਸ ਸ਼ਾਹ ਦੇ ਵਿੱਚ ਸੀ, ਉਹੀ ਕੰਟੈਂਟ ਦਮੋਦਰ ਦੇ ਵਿੱਚ ਹੈ, ਉਹੀ ਕੰਟੈਂਟ ਹੋਰ ਪਤਾ ਨਹੀਂ ਕਿੰਨੇ ਕਿੱਸਾਕਾਰਾਂ ਦੇ ਵਿੱਚ ਹੈ, ਪਰ ਵਾਰਿਸ ਸ਼ਾਹ ਵੱਡਾ ਕਾਹਤੋਂ ਬਣ ਗਿਆ ਫਿਰ? ਕਿਉਂਕਿ ਵਾਰਿਸ ਸ਼ਾਹ ਕੋਲੇ ਸਿਨਫ ਦੀ ਆਰਟ ਵੀ ਹੈ। ਉਹਨੂੰ ਪਤਾ ਹੈ ਕਿ ਮੈਂ ਆਪਣੇ ਕੰਟੈਂਟ ਨੂੰ ਪੇਸ਼ ਕਿਵੇਂ ਕਰਨਾ ਹੈ, ਮੈਂ ਮੈਟਾਫਰ ਕਿਵੇਂ ਚੂਜ਼ ਕਰਨੇ ਨੇ, ਮੈਂ ਬਿੰਬ ਕਿਵੇਂ ਚੂਜ਼ ਕਰਨੇ ਨੇ, ਮੇਰੀ ਕਵਿਤਾ ਨੇ ਪਾਠਕ ਨੂੰ ਕਿਵੇਂ ਪ੍ਰਭਾਵਿਤ ਕਰਨਾ ਹੈ।
ਸੋ ਅੱਜ ਸਾਨੂੰ ਬਹੁਤ ਵੱਡੇ ਇਜ਼ਰਾ ਪਾਉਂਡ, ਬਹੁਤ ਵੱਡੀ ਗਿਣਤੀ ਦੇ ਇਜ਼ਰਾ ਪਾਉਂਡਾਂ ਦੀ ਜ਼ਰੂਰਤ ਹੈ, ਜਿਹੜੇ ਸਾਡੇ ਲਿਟਰੇਚਰ ਨੂੰ ਛਾਣ ਦੇਣ। ਉਹਦੇ ਵਿੱਚੋਂ ਕਿੰਨਾ ਕੁਝ ਲੋਕਾਂ ਕੋਲੇ ਜਾਣ ਵਾਲਾ ਹੈਗਾ, ਓਨਾ ਕੁ ਆਪਾਂ ਲੈ ਕੇ ਜਾਈਏ, ਬਾਕੀ ਆਪਾਂ ਆਪਣੇ ਕੋਲੇ ਰੱਖ ਲਈਏ, ਕਿਉਂਕਿ ਲਿਟਰੇਚਰ ਦੀ ਇਹ ਭੂਮਿਕਾ ਹੈ। ਦੋ ਤਰ੍ਹਾਂ ਦਾ ਲਿਟਰੇਚਰ ਆ ਰਿਹਾ ਹੈ, ਇੱਕ ਉਹ ਜਿਹੜਾ ਕੰਟੈਂਟ ਲੈਸ ਲਿਟਰੇਚਰ ਹੈ, ਇਕੱਲੇ ਫਾਰਮ ਦੀ ਤਾਕਤ ਤੇ, ਇੱਕ ਉਹ ਲਿਟਰੇਚਰ ਹੈ ਜਿਹਦੇ ਕੋਲੇ ਕੰਟੈਂਟ ਬਹੁਤ ਵੱਡਾ ਹੈ, ਪਰ ਫਾਰਮ ਦੀ ਐਸਥੈਟਿਕ ਉਹਦੇ ਕੋਲੇ ਨਹੀਂ ਹੈਗੀ। ਇਹਨਾਂ ਦੋਨਾਂ ਲਿਟਰੇਚਰਾਂ ਦੇ ਵਿੱਚ ਵਿਚਕਾਰ ਦਾ ਰਾਹ ਸਾਨੂੰ ਕਿਤੇ ਨਾ ਕਿਤੇ ਲੱਭਣਾ ਪਊਗਾ। ਸੋ ਇਹ ਮੇਰੀ ਗੁਜ਼ਾਰਿਸ਼ ਹੈ ਇਸ ਕਵਿਤਾ ਦੇ ਪ੍ਰਸੰਗ ਦੇ ਵਿੱਚ। ਮਾਫ਼ ਕਰਨਾ ਜੇ ਕੁਝ ਗੱਲਾਂ ਇਸ ਕਿਸਮ ਦੀਆਂ ਲੱਗੀਆਂ ਹੋਣ ਕਿ ਮੈਂ ਉਸ ਰੂਪ 'ਚ ਨਾ ਕੀਤੀਆਂ ਹੋਣ, ਉਸ ਲਈ ਅਗਾਊਂ ਮਾਫ਼ੀ। ਬਹੁਤ ਬਹੁਤ ਧੰਨਵਾਦ।
ਬਹੁਤ।